ਕੀ ਗੱਲ ਕੀ ਹੋਈ?
ਜੀ ਮੇਰੇ ਗੈਰੇਜ 'ਚ ਇੱਥੇ ਮੈਂ ਗੱਡੀ ਲਾਉਂਦਾ ਜਿੱਥੇ, ਉੱਥੇ ਕਿਸੇ ਨੇ ਫਾਇਰਿੰਗ ਕੀਤੀ ਹੈ।
ਅੱਛਾ, ਤੇ ਕੀ ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਤਾਂ ਦਾ ਕੋਈ ਨਹੀਂ ਜੀ, ਮੈਨੂੰ ਪਹਿਲਾਂ ਫੋਨ ਆਉਂਦੇ ਰਹੇ ਅਤੇ ਮੈਂ ਇਗਨੋਰ ਕਰਦਾ ਰਿਹਾ। ਮੈਂ ਕਿਹਾ ਪਤਾ ਨਹੀਂ ਕਿਹੜੇ ਨੰਬਰ ਤੋਂ ਹੈ ਜਾਂ ਕੋਈ ਮਜ਼ਾਕ ਨਾ ਕਰਦਾ ਹੋਵੇ। ਲੇਕਿਨ ਅੱਜ ਇੱਥੇ ਰਾਊਂਡ ਅਪ ਹੋਏ, ਤਿੰਨ ਗੋਲੀਆਂ ਚਲਾਈਆਂ।
ਤੁਹਾਨੂੰ ਫੋਨ ਕਿੰਨੇ ਦਿਨ ਹੋਇਆ ਸੀ?
ਮੈਨੂੰ ਜੀ ਤਕਰੀਬਨ ਕੋਈ ਦੋ ਜਾਂ ਤਿੰਨ ਮਾਰਚ ਤੋਂ ਫੋਨ ਆ ਰਹੇ।
ਤੁਸੀਂ ਉਹਦੀ ਕੋਈ ਕਾਰਵਾਈ ਵਗੈਰਾ ਕਿਸੇ ਨੂੰ ਕੋਈ ਦੱਸਿਆ ਵਗੈਰਾ?
ਨਹੀਂ, ਮੈਂ ਕਿਸੇ ਨੂੰ ਦੱਸਿਆ ਕਿਉਂਕਿ ਇਗਨੋਰ ਕੀਤਾ। ਅੱਜ ਕੱਲ੍ਹ ਦੇਖਦੇ ਥਰੈਡ ਕਾਲਸ ਵਗੈਰਾ ਜਾਂ ਕੁਛ ਵੀ ਇੱਦਾਂ ਦੀ ਸ਼ਰਾਰਤ ਅਨੁਸਾਰ।
ਕੀ ਕਿਹਾ ਗਿਆ ਉਹਨਾਂ ਨੂੰ? ਕੀ ਕਹਿੰਦੇ ਸੀ ਤੁਹਾਨੂੰ?
ਫੋਨ ਮੈਂ ਚੱਕਿਆ ਨਹੀਂ ਜੀ, ਫੋਨ ਮੈਂ ਚੱਕਿਆ ਨਹੀਂ ਉਹਨਾਂ ਦਾ।
ਤੇ ਹੁਣ ਕੀ ਗੱਲ ਹੋਈ?
ਹੁਣ ਜੀ ਮੇਰੇ ਗੈਰੇਜ 'ਤੇ ਉਹਨਾਂ ਨੇ ਤਿੰਨ ਫਾਇਰਿੰਗ ਕੀਤੀ ਹੈ, ਗੋਲੀਆਂ ਚਲਾ ਕੇ ਚਲ ਗਏ।
ਤੇ ਕਿੰਨੇ ਜਾਣੇ ਪਤਾ?
ਇਸ ਬਾਰੇ ਮੈਨੂੰ ਪਤਾ ਨਹੀਂ, ਮੈਂ ਖੁਦ ਅੰਮ੍ਰਿਤਸਰ ਸੀ ਅਤੇ ਇੱਥੋਂ ਮੈਨੂੰ ਕਿਸੇ ਨਿੱਜੀ ਮੇਰੇ ਸੱਜਣ ਨੇ ਫੋਨ ਕੀਤਾ ਕਿ ਤੁਹਾਡੇ ਦਾ ਗੈਰੇਜ 'ਤੇ ਗੋਲੀਆਂ ਚਲਾ ਕੇ ਗਏ, ਤੁਸੀਂ ਆਓ।
ਫਾਇਰਿੰਗ ਕਰਨ ਤੋਂ ਬਾਅਦ ਨਹੀਂ ਕੋਈ ਫੋਨ ਆਇਆ?
ਫਾਇਰਿੰਗ ਕਰਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਜੀ।
ਤੇ ਕੀ ਮੰਗ ਕਰਦੇ?
ਮੰਗ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਜੋ ਵਪਾਰੀਆਂ ਵਾਸਤੇ ਸੁਵਿਧਾ ਵਾ, ਦੇਖੋ ਹੁਣ ਇੰਨੀਆਂ ਰੋਜ਼ ਥਰੈਡ ਕਾਲਸ ਆਉਂਦੀਆਂ ਅਤੇ ਵਪਾਰੀ ਕਿੱਥੇ ਜਾਈਏ ਫਿਰ? ਜੇ ਸਾਡੇ ਨਾਲ ਇਹ ਕੁਛ ਹੋਏਗਾ, ਕੱਲ੍ਹ ਗੋਲੀਆਂ ਚੱਲਣਗੀਆਂ ਜਾਂ ਕੁਛ ਵੀ ਇੱਦਾਂ ਦੀ ਮਿਸ ਹੈਪਨਿੰਗ ਹੁੰਦੀ ਵੀ ਅਸੀਂ ਕਿੱਥੇ ਜਾਈਏ? ਸਾਨੂੰ ਕੋਈ
ਕਿੰਨੇ ਕੁ ਵਜੇ ਗੋਲੀ ਚੱਲੀ ਪਤਾ ਤੁਹਾਨੂੰ?
ਮੈਨੂੰ ਜੀ ਤਕਰੀਬਨ ਕੋਈ ਸਾਢੇ ਅੱਠ ਤੋਂ ਪੌਣੇ ਨੌ ਦੇ ਵਿੱਚ ਵਿੱਚ ਫੋਨ ਆਇਆ। ਮੈਨੂੰ ਐਗਜੈਕਟ ਟਾਈਮ ਨਹੀਂ ਪਤਾ ਕਿੰਨੇ ਵਜੇ ਚੱਲੀ ਗੋਲੀ।
ਤੁਹਾਨੂੰ ਕਿਹਨੇ ਦੱਸਿਆ?
ਮੇਰੇ ਤੇ ਨੀਅਰ ਬਾਏ ਜਿਹੜੇ ਗੁਆਂਢੀ ਨੇ, ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਤੁਹਾਡੇ ਗੈਰੇਜ ਦੇ ਬਾਹਰ ਗੋਲੀਆਂ ਚੱਲੀਆਂ।
ਜੰਡਿਆਲੇ ਚ ਅੱਗੇ ਵੀ ਕਿਸੇ ਨੂੰ ਧਮਕੀ ਆਈ ਹੈ?
ਹਾਂਜੀ, ਉਹਨਾਂ ਨੇ ਰਿਕਾਰਡਿੰਗ 'ਚ ਕਿਹਾ ਕਿ ਆਪਣੇ ਗੁਆਂਢੀ ਬੱਤਰੇ ਨੂੰ ਪੁੱਛ ਲਈ, ਬੱਤਰੇ ਸਾਹਿਬ ਦਾ ਨਾਮ ਲਿਆ ਅਤੇ ਹੋਰ ਵੀ ਜੰਡਿਆਲੇ 'ਚ ਟ੍ਰੇਡਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਧਮਕੀਆਂ ਆਈਆਂ। ਥਰੈਡ ਕਾਲਸ ਆਉਂਦੀਆਂ ਰਹਿੰਦੀਆਂ ਤਕਰੀਬਨ। ਮੈਂ ਪ੍ਰਸ਼ਾਸਨ ਨੂੰ ਇਹੀ ਡਿਮਾਂਡ ਕਰੂੰਗਾ, ਕਹੂੰਗਾ, ਬੇਨਤੀ ਕਰੂੰਗਾ ਕਿ ਜੋ ਵੀ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਿਹਦੇ ਕਰਕੇ ਕਿ ਅਸੀਂ ਵਪਾਰੀ ਥੋੜ੍ਹੇ ਸੇਫ ਰਹੀਏ।
ਕੋਈ ਪੈਸੇ ਦੀ ਮੰਗ ਕੀਤੀ?
ਨਹੀਂ ਜੀ, ਮੈਂ ਕਾਲ ਚੱਕੀ ਨਹੀਂ ਜੀ, ਮੈਨੂੰ ਪਤਾ ਨਹੀਂ ਹਾਲੇ।
ਹਾਂ ਭਾਈ, ਕੀ ਗੱਲ ਘਟਨਾ ਕੀ ਵਾਪਰੀ ਪਤਾ ਲੱਗੀ?
ਘਟਨਾ ਜੀ ਕੋਈ ਥ੍ਰੈਟ ਕਾਲਸ ਆ ਰਹੀਆਂ ਸੀ ਹਰਪ੍ਰੀਤ ਜੈਨ ਨੂੰ ਕੋਈ ਤਿੰਨ ਚਾਰ ਦਿਨ ਤੋਂ। ਇਹ ਫੋਨ ਨਹੀਂ ਸੀ ਉਠਾ ਰਿਹਾ ਉਹਨਾਂ ਦਾ। ਫਿਰ ਉਹਨਾਂ ਨੇ ਇਹਨੂੰ ਮੈਸੇਜ ਮੁਸੇਜ ਪਾਇਆ ਵਾ ਵੀ ਅਸੀਂ ਕੋਈ ਡਿਮਾਂਡ ਕੀਤੀ ਹੋਊਗੀ, ਕੋਈ ਗੱਲਬਾਤ ਕੀਤੀ ਹੋਊਗੀ। ਉਸ ਤੋਂ ਬਾਅਦ ਅੱਜ ਫਿਰ ਇਹਨਾਂ ਨੂੰ ਫੋਨ ਆਇਆ, ਇਹਨੇ ਫੋਨ ਨਹੀਂ ਉਠਾਇਆ ਉਹਨਾਂ ਦਾ। ਉਸ ਤੋਂ ਬਾਅਦ ਆ ਦਿਨ ਦੇ ਟਾਈਮ ਮੈਂ ਸਾਢੇ ਅੱਠ ਪੌਣੇ ਨੌ ਵਜੇ ਸ਼ਟਰ ਦੇ ਬਾਹਰ ਤਿੰਨ ਚਾਰ ਗੋਲੀਆਂ ਚਲਾ ਕੇ ਗਏ ਆ ਸਰੇਆਮ। ਮਾਰਕੀਟ ਵੀ ਇਸ ਟਾਈਮ ਪੂਰੀ ਆਵਾਜਾਈ ਹੁੰਦੀ ਆ। ਪ੍ਰਸ਼ਾਸਨ ਨੂੰ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਸਾਨੂੰ ਸਿਕਿਉਰ ਕੀਤਾ ਜਾਵੇ। ਵਪਾਰੀ ਬੰਦਾ ਕੀ ਕਰੂਗਾ? ਕਿਸੇ ਨੂੰ ਥ੍ਰੈਟਸ ਕਾਲਸ ਆ ਰਹੀਆਂ, ਕਿਸੇ ਨੂੰ ਕੁਛ ਆ ਰਿਹਾ। ਗੋਲੀ ਚਲਾਉਣਾ ਤਾਂ ਇਸ ਤਰ੍ਹਾਂ ਹੋ ਗਿਆ ਜਿੱਦਾਂ ਪਿਚਕਾਰੀ ਚਲਾ ਰਹੇ ਲੋਕੀ ਹੋਲੀ ਦੇ ਵਿੱਚ। ਇਹ ਕੰਡੀਸ਼ਨ ਬਣੀ ਵੀ ਇਸ ਟਾਈਮ ਆਪਣੀ ਮਾਰਕੀਟ ਦੀ।
ਕਿੰਨੇ ਬੰਦੇ ਸੀ ਵਿੱਚ?
ਕੁਝ ਦਿਨ ਪਹਿਲਾਂ ਇੱਥੇ ਗੋਲੀਆਂ ਚੱਲੀਆਂ, ਇੱਕ ਬੰਦਾ ਮਾਰ ਗਿਆ ਸੀਗਾ, ਗੋਲੀ ਇੱਥੇ ਚੱਲ ਗਈ ਹੈ ਜੀ। ਉਹ ਸ਼ਟਰ ਦੇ ਵਿੱਚ ਗੋਲੀਆਂ ਵੱਜੀਆਂ। ਜੇ ਇਨ ਕੇਸ ਕੋਈ ਬੰਦਾ ਹੁੰਦਾ ਜਾਂ ਕੋਈ ਅੰਦਰ ਹੁੰਦਾ ਤਾਂ ਪ੍ਰੋਬਲਮ ਆ ਸਕਦੀ ਸੀ ਨਾ ਸਾਨੂੰ ਜੀ।
ਨਹੀਂ, ਅੱਜ ਜਿਹੜੇ ਗੋਲੀ ਚਲਾਏ ਕਿੰਨੇ ਬੰਦੇ ਸੀ ਭਲਾ?
ਮੈਨੂੰ ਪਤਾ ਨਹੀਂ, ਮੈਂ ਤਿੰਨ ਚਾਰ ਬੰਦੇ ਕਿ ਦੋ ਬੰਦੇ ਜੀ, ਫੋਨ ਹੀ ਆਇਆ ਕਿਸੇ ਦਾ ਜੀ, ਗੋਲੀਆਂ ਚਲਾ ਗਏ ਆ ਜੀ। ਉਹ ਸੀ ਸੀ ਟੀ ਵੀ ਕੈਮਰੇ 'ਚ ਆ ਜਾਏਗਾ ਜੀ ਕਿੰਨੇ ਬੰਦੇ ਆ ਜੀ।
ਜਿਹੜੀ ਧਮਕੀ ਦੀਆਂ ਕਾਲਾਂ ਆ ਰਹੀਆਂ, ਉਹਦੇ ਸੰਬੰਧੀ ਪੁਲਿਸ ਨੂੰ ਸੂਚਨਾ ਕੀਤੀ ਇਹਨਾਂ ਨੇ?
ਨਹੀਂ ਜੀ, ਫੋਨ ਉਠਾਇਆ ਹੀ ਨਹੀਂ ਜੀ ਉਹਨਾਂ ਦਾ। ਦੋ ਦਿਨ ਤੋਂ ਫੋਨ ਆ ਰਿਹਾ ਸੀਗਾ, ਉਹ ਦੋ ਕੁ ਤਿੰਨ ਦਿਨ ਤੋਂ ਹੀ ਫੋਨ ਆ ਰਿਹਾ ਸੀਗਾ ਉਹਨਾਂ ਦਾ।
ਹਾਂਜੀ।
ਅੱਛਾ।
ਅਸੀਂ ਫੋਨ ਨਹੀਂ ਉਠਾਇਆ। WhatsApp ਕਾਲ ਆ ਰਹੀ ਸੀ ਉਹਨਾਂ ਦੀ। ਉਹਨਾਂ ਦੀ ਬਾਅਦ 'ਚੋਂ ਰਿਕਾਰਡਿੰਗ ਅੱਜ ਆਈ ਹੈ।
ਅੱਛਾ, ਕੀ ਹੈ?
ਰਿਕਾਰਡਿੰਗ 'ਤੇ ਵੀ ਫੋਨ ਚੁੱਕੋ ਤੁਸੀਂ ਆਪਣਾ ਜੀ, ਅਤੇ ਫੋਨ ਅਸੀਂ ਫੇਰ ਨਹੀਂ ਉਠਾਇਆ ਉਹਨਾਂ ਦਾ, ਫੇਰ ਫੋਨ ਕੱਟਤਾ ਜੀ।
ਇਹ ਚੀਜ਼ ਹੈ ਜੀ।
ਨਹੀਂ, ਅੱਜ ਰਿਕਾਰਡਿੰਗ ਆਉਣ ਤੋਂ ਬਾਅਦ ਵੀ ਨਹੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ।
ਕੀ ਕਾ- ਕਾਰਨ ਕੀ ਰਿਹਾ ਕਾਰਨ?
ਹਾਂਜੀ।
ਵੀ ਨਾ ਪੁਲਿਸ ਨੂੰ ਅਹ, ਵੀ ਡਰ ਦਾ ਸਹਿਮ?
ਉਹ ਥ੍ਰੈਟ ਕੋਲ ਨਹੀਂ।
ਥ੍ਰੈਟਸ ਕਾਲ ਆ ਜੀ, ਅੱਜ ਕੱਲ੍ਹ ਡੇਲੀ WhatsApp ਕਾਲ ਆ ਰਹੇ। WhatsApp ਕਾਲ ਤਾਂ ਅਸੀਂ ਵੀ ਨਹੀਂ, ਅੱਜ ਕੱਲ੍ਹ ਲੋਕੀ ਬਹੁਤ ਘੱਟ ਚੁੱਕਦੇ ਆ ਜੀ।
ਨਹੀਂ, ਪਰ ਫਿਰ ਵੀ ਪੁਲਿਸ ਨੂੰ ਦੱਸਣ ਦਾ ਫਰਜ਼ ਹੈ, ਭਾਵੇਂ ਆਪਾਂ ਨੂੰ ਗਲਤ ਵੀ ਆਈ ਜਾਂ ਸੱਚਾ ਝੂਠਾ ਜੋ ਵੀ ਹੈ ਨਾ, ਪੁਲਿਸ ਨੂੰ ਇਨਫੋਰਮ ਕਰਨਾ ਆਪਣਾ ਜ਼ਰੂਰੀ ਹੁੰਦਾ।
ਠੀਕ ਗੱਲ ਹੈ ਜੀ।
ਹੁਣ ਸਾਨੂੰ ਇਤਲਾਹ ਮਿਲੀ ਆ ਵੀ ਇੱਥੇ ਨਾ ਅਰਪਿਤ ਜੈਨ ਸਨ ਆਫ ਸੁਰੇਸ਼ ਜੈਨ, ਇੱਥੋਂ ਦੇ ਆਪਣੇ ਸਾਬਣ ਵਾਲੀ ਗਲੀ ਜੰਡਿਆਲਾ ਦੇ ਨੇ, ਜੋ ਚੌੜਾ ਬਾਜ਼ਾਰ 'ਚ ਨਾ ਜਿਊਲਰੀ ਦੀ ਦੁਕਾਨ ਹੈ। ਇੱਥੇ ਨਾ ਸੱਟ ਆਪਣੇ ਦੀ ਗੈਰੇਜ ਬਣਾਈ ਇਹਨਾਂ ਨੇ ਆਪਣੀ ਦੁਕਾਨ ਵਿੱਚ, ਕਾਰ ਕੂਰ ਲਾਉਂਦੇ ਨੇ। ਉੱਥੇ ਨਾ ਦੋ ਆਏ ਅਣਪਛਾਤੇ ਮੋਟਰ ਨੌਜਵਾਨ, ਮੋਟਰਸਾਈਕਲ ਤੇ ਆਏ ਨੇ ਤੇ ਫਾਇਰ ਕਰਕੇ ਤੇ ਇੱਧਰੋਂ ਭੱਜ ਮੋਟਰਸਾਈਕਲ ਭਜਾ ਕੇ ਲੈ ਗਏ ਨੇ। ਇਹ ਪਤਾ ਪਤਾ ਕੀਤਾ ਉਹਨਾਂ ਨੇ ਮੈਨੂੰ ਪਹਿਲਾਂ ਵੀ ਵੈਸੇ WhatsApp ਤੇ ਧਮਕੀਆਂ ਆਉਂਦੀਆਂ ਸੀ, ਪਰ ਇਹਨੇ ਇਤਲਾਹ ਨੀ ਕੋਈ ਦਿੱਤੀ ਸਾਨੂੰ ਪਹਿਲਾਂ।
ਤੇ ਕਿੰਨੇ ਜਣੇ ਸੀ? ਦੋ ਜਣੇ ਤੇ ਮੂੰਹ ਮੂੰਹ ਬੰਦ ਬੰਦ ਕੀਤੇ ਸੀ ਕਿ ਇਸ ਤਰ੍ਹਾਂ ਮੁੰਨੇ?
ਆ ਦੋ ਮੁ- ਅਹ ਨੌਜਵਾਨ ਸੀ ਤੇ ਪਤਾ ਮੂੰਹ ਬੱਧੇ ਸੀ ਉਹਨਾਂ, ਵਲੇਟੇ ਸੀ ਮੂੰਹ ਤੇ ਪਤਾ ਨੀ ਮੋਨੇ ਕੇ ਸਰਦਾਰ ਆ। ਫਿਰ ਮੁੰਡੇ ਜਿਹੜੇ ਵੇਖਿਆ ਉਹਨੇ ਦੂਰੋਂ ਵੇਖਿਆ ਨਾ, ਲਾਗੋਂ ਕੋਈ ਅਜੇ ਆਪਣਾ ਕਿ ਲਾਗੇ ਲਾਗੇ ਕੋਈ ਨਹੀਂ ਹੈਗਾ ਉਦੋਂ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਇਆ?
ਆਇਆ ਨਾ ਹੁਣ ਇਸ ਵੇਲੇ ਦੁਕਾਨਾਂ ਬੰਦ ਨੇ, ਸਵੇਰੇ ਚੈੱਕ ਕਰਦੇ ਆ ਦੁਕਾਨਾਂ ਦਾ ਖੁਲਾ ਕੇ ਨਾ। ਇਸ ਵੇਲੇ ਕੋਈ ਦੁਕਾਨ, ਸਾਰੇ ਬੰਦ ਨੇ ਦੁਕਾਨਾਂ, ਵੇਖ ਕੇ ਸਵੇਰੇ ਦੱਸਦੇ ਸਾਰਾ ਕੁਛ।
ਜਿਹੜੀਆਂ ਧਮਕੀਆਂ ਆਈਆਂ, ਉਹ ਕੀ ਕਹਿ ਰਹੇ ਸੀ?
ਉਹ ਵੀ ਕਹਿੰਦਾ ਵੀ ਤੂੰ ਆਪਣਾ ਤੂੰ ਮੇਰਾ ਫੋਨ ਨਹੀਂ ਚੁੱਕਦਾ, ਉਹਨੂੰ ਦੱਸਾਂਗੇ ਵੀ ਕਿੱਦਾਂ ਚੁੱਕਣਾ ਫੋਨ।
ਹਾਂ। ਅੱਛਾ।
ਹਾਂ।
ਕਿਸੇ ਗੈਂਗਸਟਰ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਜਾਂ?
ਕੁਛ ਅਹ, ਸੱਤੇ ਕਿਸੇ ਦਾ ਨਾਂ ਲੈਂਦਾ ਸੀ, ਸੱਤਾ ਸੁਨਿਆਰੇ ਅਹ, ਨੌਸ਼ਹਿਰੇ ਦਾ ਕੋਈ, ਉਹਦੀ ਆਵਾਜ਼ ਆਉਂਦੀ ਹੈ ਜੀ। ਉਹ ਕਹਿੰਦਾ ਮੈਂ ਸੱਤਾ ਅਹ, ਨੌਸ਼ਹਿਰੀ ਹੀ ਬੋਲਦਾ।
ਹੁਣ ਤੱਕ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਤੁਹਾਡੇ?
ਇਹ ਤੇ ਉਹ ਕੋਈ ਲੱਗਦਾ ਕੋਈ ਪ੍ਰਤੀ ਪਤੀ ਦਾ ਕੋਈ ਮੰਗਦੇ ਮੁੰਗਦੇ ਹੋਣਗੇ, ਜਾਂ ਇਹਨਾਂ ਦਾ ਇਹੋ ਹੀ ਕੰਮ ਹੋਣਾ ਜਾਂ ਵੀ ਧਮਕਾ ਕੇ ਪੈਸਾ ਮੰਗੇ ਕੋਈ ਇਹਨਾਂ ਕੋਲ।
ਜੰਡਿਆਲਾ ਗੁਰੂ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਬੜੀਆਂ ਫੋਨ ਵਗੈਰਾ ਆਉਂਦੇ ਰਹੇ ਨੇ।
ਹਾਂਜੀ, ਉਹ ਤਾਂ ਹੈਗਾ ਜੀ।